ਏਸੀ ਤੇ ਬਹੁਤ ਵਧੀਆ ਆਫਰ ਆਇਆਗਾ। ਕੋਈ ਵੀ ਏਸੀ ਖਰੀਦੋਗੇ, ਇਹ ਆਫਰ 30 ਅਪ੍ਰੈਲ ਤੱਕ, ਪਹਿਲੀ ਕਿਸ਼ਤ ਮਾਫ।
ਸਤਿ ਸ਼੍ਰੀ ਅਕਾਲ ਜੀ, ਅੱਜ ਆਪਾਂ ਪਹੁੰਚੇ ਹਾਂ ਏਕ ਓਂਕਾਰ ਟਰੇਡਰਸ ਤਪਾ ਮੰਡੀ। ਚਲੋ ਬਾਈ ਜੀ ਨਾਲ ਗੱਲਬਾਤ ਕਰਦੇ ਹਾਂ ਤੇ ਕੀ ਕੀ ਆਫਰ ਚੱਲ ਰਹੇ ਆ, ਤੇ ਚਲੋ ਆਪਾਂ ਹੁਣ ਮਿਲਦੇ ਹਾਂ ਬਾਈ ਜੀ ਨੂੰ। ਕੀ ਹਾਲ ਆ ਬਾਈ ਜੀ?
ਕੀ ਹਾਲ ਹੈ ਜੀ?
ਹੋਰ ਜੀ?
ਵਧੀਆ ਜੀ, ਕਿਰਪਾ ਜੀ
ਅੱਜ ਫਿਰ ਆਪਾਂ ਕਿਹੜਾ ਆਫਰ ਲਾ ਰੱਖਿਆ ਆਪਣੇ ਕੋਲੇ?
ਆਫਰ ਤਾਂ ਸਾਰਿਆਂ ਦੇ ਵਧੀਆ ਵਧੀਆ ਆਫਰ ਰੱਖੇ ਨੇ ਆਪਾਂ।
ਹਾਂਜੀ।
ਜਿਵੇਂ ਕਿ ਪਿਛਲੀ ਵਾਰ ਵੀ ਤੁਹਾਨੂੰ ਵੀਡੀਓ ਦੇ ਵਿੱਚ ਇੰਨਾ ਘੈਂਟ ਆਫਰ ਦਿੱਤਾ ਸੀਗਾ ਤੇ ਉਹਦਾ ਮੈਨੂੰ ਪੂਰਾ ਵਧੀਆ ਲੋਕਾਂ ਨੇ ਲਾਭ ਉਠਾਇਆ ਹੈਗਾ। ਤੇ ਪਹਿਲਾਂ ਵੀ ਦੱਸਿਆ ਸੀ ਜਿਵੇਂ ਤੁਹਾਨੂੰ ਆਪਣੇ ਕੋਲ llyod ਹੈ, ਐਮਸਟਾਰਟ ਹੈ, ਕੈਲੀਏਟਰ ਹੈ ਤੇ ਠੀਕ ਹੈ ਨਾ, ਇਹਨਾਂ ਤੇ ਅਲੱਗ-ਅਲੱਗ ਸਕੀਮਾਂ ਨੇਗੀਆਂ। ਜਿਵੇਂ ਤੁਹਾਨੂੰ ਕੀ ਦੱਸਿਆ ਸੀ ਪਿਛਲੀ ਵਾਰ ਦੱਸਿਆ ਸੀ, llyod ਤੇ ਵੀ ਸਕੀਮ ਹੈਗੀ ਹੈਗੀ।
ਹਾਂਜੀ।
ਆਪਣੀ 3025 ਰੁਪਏ ਫਿਕਸ ਕਿਸ਼ਤ ਹੈਗੀ ਠੀਕ ਹੈ ਨਾ ਉਸ ਤੋਂ ਬਾਅਦ ਐਮ ਸਟਾਰਟ ਦਾ ਏਸੀ ਲੈ ਲਓ ਇਹਦੇ 2526 ਰੁਪਏ ਫਿਕਸ ਸਕੀਮ ਹੈਗੀ।
ਓਕੇ ਜੀ। ਹਾਂਜੀ।
ਠੀਕ ਹੈ।
ਠੀਕ ਹੈ ਜੀ ਪੱਚੀ ਸੌ ਛੱਬੀ ਰੁਪਏ ਫਿਕਸ ਸਕੀਮ ਆਪਣੇ ਕੋਲ।
ਫਿਕਸ ਸਕੀਮ ਹੈ ਜੀ।
ਠੀਕ ਹੈ ਜੀ।
ਜਿਵੇਂ ਤੁਹਾਨੂੰ ਫਰਿੱਜਾਂ ਦਾ ਦੱਸਿਆ ਸੀਗਾ, ਆਪਣੀ 2724 ਰੁਪਏ ਫਿਕਸ ਸਕੀਮ ਹੈ ਫਰਿੱਜਾਂ ਦੇ ਛੋਟੀਆਂ ਤੇ ਤੇ ਵੱਡੀਆਂ ਦੇ ਆ ਜਾਓ 230 ਲੀਟਰ ਦੇ, ਇਹਦੇ ਤੇ ਹੈਗੀ ਹੈਗੀ 2025 ਰੁਪਏ ਕਿਸ਼ਤ ਫਿਕਸ ਸਕੀਮ ਹੈ।
ਹਾਂਜੀ। ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ।
ਇੰਨੀ ਫਿਕਸ ਕਿਸ਼ਤ ਰਹੂਗੀ ਤੁਹਾਡੀ ਐਲਈਡੀਆਂ ਤੇ ਆ ਜਾਓ, ਆਪਣੇ ਕੋਲੇ 1777 ਤੋਂ ਫਿਕਸ ਸਕੀਮ, ਫਿਕਸ ਕਿਸ਼ਤ ਸਟਾਰਟ ਹੋ ਜਾਂਦੀ ਹੈਗੀ।
ਓਕੇ ਜੀ। ਓਕੇ ਜੀ।
ਤੇ ਆਪਣੇ ਕੋਲੇ ਸੱਤ ਵਾਲੇ ਪੱਖੇ ਵੀ ਆਪਣੇ ਕੋਲੇ ਮਿਲੀ ਬਣਨਗੇ। ਜਿਵੇਂ ਵਾਸ਼ਿੰਗ ਮਸ਼ੀਨ ਆ ਗਈ, ਇਹਦੇ ਵਿੱਚ ਆਪਣੇ ਕੋਲੇ ਕਿਸ਼ਤ ਹਜ਼ਾਰ ਕੁ ਰੁਪਏ ਤੋਂ ਸਟਾਰਟ ਹੋ ਜਾਂਦੀ ਹੈਗੀ।
ਓਕੇ ਜੀ।
ਹਜ਼ਾਰ ਕੁ ਰੁਪਈਆ ਕਿਸ਼ਤ ਬਣ ਜਾਂਦੀ ਹੈਗੀ। ਜਿਵੇਂ
ਮਤਲਬ ਜੇ ਆਪਾਂ ਵਾਸ਼ਿੰਗ ਮਸ਼ੀਨ ਖਰੀਦਣੀ ਆ ਤਾਂ ਆਪਾਂ ਹਜ਼ਾਰ ਰੁਪਏ ਤੋਂ ਕਿਸ਼ਤ ਸ਼ੁਰੂ ਹੋ ਜਾਂਦੀ ਹੈ ਆਪਣੀ।
ਹਾਂਜੀ।
ਠੀਕ ਹੈ ਜੀ। ਤੇ ਇਹਦੀਆਂ ਕਿੰਨੀਆਂ ਕਿਸ਼ਤਾਂ ਕਰਵਾ ਸਕਦੇ ਹਾਂ ਜੀ ਆਪਾਂ?
ਇਹਦੇ ਤੇ ਆਪਣੇ ਸਿਰ ਤੇ ਵੀ ਇਹ ਦੋ ਹਜ਼ਾਰ ਤੋਂ ਵੀ ਘੱਟ ਵੀ ਕਰਾਉਣੀ ਹੈ ਕਿਸ਼ਤ, ਉਹ ਵੀ ਹੋ ਜੂਗੀ।
ਓਕੇ। ਤੇ ਆਪਣਾ ਏਸੀ ਤੇ ਕੋਈ ਆਫਰ ਊਫਰ ਨਹੀਂ ਆਪਣੇ ਕੋਲੇ?
ਤੇ ਮੈਂ ਕਹਿੰਦਾ ਇਹ ਬਹੁਤ ਵਧੀਆ ਏਸੀ ਤੇ ਆਫਰ ਆਇਆ ਗਾ ਤੇ ਜਿਹੜਾ 30 ਦੀ 30 ਅਪ੍ਰੈਲ ਤੱਕ ਚੱਲਣਾ ਗਾ।
ਹਾਂਜੀ।
ਐਮ ਸਟੱਡ ਦਾ ਕੰਪਨੀ ਦਾ ਏਸੀ ਹੈਗਾ ਇਹ ਦੇਖ ਲਓ ਠੀਕ ਹੈ ਨਾ ਇਹ ਐਮ ਸਟੱਡ ਦੇ ਏਸੀ ਨੇਗੇ।
ਤੀਹ ਅਪ੍ਰੈਲ ਤੱਕ। ਅੱਛਾ ਜੀ। ਓਕੇ ਜੀ। ਠੀਕ ਹੈ ਜੀ।
ਕੋਈ ਵੀ ਏਸੀ ਖਰੀਦੋਗੇ, ਕੋਈ ਇੱਕ ਮਾਡਲ ਤੇ ਨਹੀਂ, ਐਮ ਸਟੱਡ ਦੇ ਸਾਰੇ ਏਸੀਆਂ ਤੇ ਹੀ ਪਹਿਲੀ ਕਿਸ਼ਤ ਮਾਫ ਕੀਤੀ ਜਾਊਗੀ।
ਹਾਂਜੀ। ਅੱਛਾ, ਪਹਿਲੀ ਕਿਸ਼ਤ ਮਾਫ ਕੀਤੀ ਜਾਊਗੀ?
ਹਾਂਜੀ।
ਐਮ ਸਟਾਰਟ ਦਾ ਕੋਈ ਵੀ ਅਸੀਂ ਖਰੀਦਦੇ ਹਾਂ।
ਐਮ ਸਟੱਡ ਦਾ ਕੋਈ ਵੀ ਏਸੀ ਖਰੀਦਦੇ, 30 ਅਪ੍ਰੈਲ ਤੱਕ ਪਹਿਲੀ ਕਿਸ਼ਤ ਮਾਫ ਕੀਤੀ ਜਾਊਗੀ। 30 ਅਪ੍ਰੈਲ ਤੱਕ ਹੀ ਹੈ ਐਮ ਸਟਾਰਟ ਦਾ ਕੋਈ ਵੀ ਏਸੀ ਖਰੀਦੋਗੇ ਤਾਂ ਪਹਿਲੀ ਕਿਸ਼ਤ ਸਾਡੇ।
ਠੀਕ ਹੈ ਜੀ। ਇਹ ਵੱਡੇ ਛੋਟੇ ਦਾ ਕੀ ਸਿਸਟਮ ਹੈ ਇਹਨਾਂ ਦਾ ਜੀ?
ਜਿਵੇਂ ਉਹ ਉੱਪਰ ਆ ਗਿਆ ਸੁਪਰ ਹੈਵੀ ਡਿਊਟੀ ਆ ਗਿਆ, ਇਹ ਡਾਕਟਰ ਏਸੀ ਆ ਗਿਆ।
ਓਕੇ
ਡਾਕਟਰ ਏਸੀ ਮਤਲਬ ਇਹ ਇਹਦੇ ਚ ਕੋਈ ਕਿਸੇ ਨੂੰ ਸਾਹ ਦੀ ਪ੍ਰੋਬਲਮ, ਦਮੇ ਦੀ ਪ੍ਰੋਬਲਮ ਆ। ਠੀਕ ਆ, ਕੋਈ ਮੱਖੀ ਮੱਛਰ ਕੋਈ ਵੀ ਇਹ ਛੱਡਦਾ।
ਓਕੇ ਜੀ। ਓਕੇ ਜੀ।
ਇਹ ਫਿਕਸ ਸਪੀਡ ਆ ਗਿਆ, ਉਹ ਉੱਪਰ ਦਾ ਇਨਵਰਟਰ ਆ ਗਿਆ, ਡਾਕਟਰ ਵੀ ਇਨਵਰਟਰ ਦੇ ਵਿੱਚ ਆ ਗਿਆ। ਇਹਦੇ ਵਿੱਚ ਇਨਵਰਟਰ ਏਸੀ ਵੀ ਮਿਲ ਜਾਣਗੇ, ਘੱਟ ਤੋਂ ਘੱਟ ਵੀ ਮਿਲ ਜਾਣਗੇ, ਮਹਿੰਗੇ ਤੋਂ ਮਹਿੰਗੇ ਵੀ ਮਿਲ ਜਾਣਗੇ। ਔਰ ਪਹਿਲੀ ਕਿਸ਼ਤ ਮਾਫ ਆ ਗਈ 30 ਅਪ੍ਰੈਲ ਤੱਕ।
ਠੀਕ। ਪਹਿਲੀ ਕਿਸ਼ਤ ਮਤਲਬ ਮਾਫ ਹੈ ਤੀਹ ਤਰੀਕ ਤੀਹ ਅਪ੍ਰੈਲ ਤੱਕ।
30 ਅਪ੍ਰੈਲ ਤੱਕ।
ਓਕੇ ਜੀ।
ਨਵੀਂ ਨਵੀਂ ਆਫਰਾਂ ਅਸੀਂ ਲੈ ਕੇ ਆਉਂਦੇ ਰਹਿੰਦੇ ਹੈਗੇ, ਠੀਕ ਹੈ ਨਾ। ਇਹ ਦੁਕਾਨ ਹੈਗੀ ਹੈਗੀ ਸਕੂਲ ਰੋਡ, ਖੁਰਮੀ ਜਵੈਲਰ ਦੇ ਸਾਹਮਣੇ, ਨੀਅਰ ਪੰਚਾਇਤੀ ਮੰਦਰ, ਏਕਮਕਾਰ ਟਰੇਡਰ, ਤਪਾ ਮੰਡੀ। ਤੇ ਆਪਣਾ ਮੋਬਾਈਲ ਨੰਬਰ ਹੈਗਾ 81968 40575।
81968 40575।
ਓਕੇ ਜੀ। ਬਾਅਦ ਵਿਜ਼ਿਟ ਕਰੋ ਜੀ ਏਕ ਓਂਕਾਰ ਟਰੇਡਰਸ ਤਪਾ ਮੰਡੀ ਖੁਰਮੀ ਜੁਐਲਰ ਦੇ ਸਾਹਮਣੇ ਨਜ਼ਦੀਕ ਪੰਚਾਇਤੀ ਮੰਦਰ।